ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਦੇ ਵਿੱਚ ਹੁਣ arvindkejriwal ਦਾ ਦਖਲ ਦੇਖਣ ਨੂੰ ਮਿਲੇਗਾ। ਦਰਅਸਲ ਕਿਹਾ ਜਾ ਰਿਹਾ ਹੈ ਕਿ arvindkejriwal ਦੇ ਕਾਫੀ ਕਰੀਬੀ ਉਹਨਾਂ ਦੇ PA ਵਿਭਵ ਕੁਮਾਰ ਹੁਣ ਸੀਐਮਓ ਦੇ ਵਿੱਚ ਆਪਣਾ ਸਾਰਾ ਸੀਐਮਓ ਨੂੰ ਸਾਂਭਣਗੇ। ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਸਾਹਮਣੇ ਆਈ ਹੈ ਕਿ CM Mann ਦੇ ਨਾਲ kejriwal ਦੇ PA ਵਿਭਵ ਕੁਮਾਰ ਨੂੰ ਲਗਾਇਆ ਜਾਵੇਗਾ। ਇਹ ਜਿਹੜੀਆਂ ਚਰਚਾਵਾਂ ਨੇ ਪੰਜਾਬ ਸਿਵਲ ਸਕੱਤਰੇਤ ਦੇ ਵਿੱਚ ਹੋ ਰਹੀਆਂ ਨੇ। ਇਹ ਚਰਚਾ ਹੋ ਰਹੀ ਹੈ ਕਿ ਇੱਕ ਫਾਈਲ ਜਿਹੜੀ ਹੈ ਮੂਵ ਹੋਈ ਹੈ ਤੇ ਉਸ ਫਾਈਲ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ CM Mann ਦੇ ਨਾਲ PA ਵਿਭਵ ਕੁਮਾਰ ਨੂੰ ਲਾਇਆ ਗਿਆ। ਹੁਣ ਕਿੰਨੀ ਕੁ ਸੱਚਾਈ ਹੈ, ਕਿੰਨੀ ਕੁ ਨਹੀਂ, ਇਹ ਤਾਂ ਜਦੋਂ ਨੋਟੀਫਿਕੇਸ਼ਨ ਜਾਰੀ ਹੋਵੇਗਾ ਉਦੋਂ ਹੀ ਸਾਹਮਣੇ ਆਵੇਗਾ। ਪਰ ਇਹ ਚਰਚਾਵਾਂ ਜਿਹੜੀਆਂ ਨੇ ਛਿੜੀਆਂ ਹੋਈਆਂ ਨੇ, ਕਾਫੀ ਤੇਜ਼ ਜਿਹੜੀਆਂ ਚਰਚਾਵਾਂ ਹੋ ਰਹੀਆਂ ਨੇ ਕਿ ਹੁਣ arvindkejriwal ਦਾ ਕਿਹਾ ਜਾ ਰਿਹਾ ਕਿ ਸਿੱਧੇ ਤੌਰ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਦਖਲ ਦੇਖਣ ਨੂੰ ਮਿਲੇਗਾ। ਦੱਸ ਦਈਏ ਕਿ arvindkejriwal ਜਦੋਂ ਤੋਂ ਤਿਹਾੜ ਜੇਲ੍ਹ ਤੋਂ ਬਾਹਰ ਆਏ ਨੇ, ਪੰਜਾਬ ਦੀ ਸਿਆਸਤ 'ਚ ਕਾਫੀ ਬਦਲਾਅ ਦੇਖਣ ਨੂੰ ਮਿਲਿਆ। ਪਹਿਲਾਂ ਮੰਤਰੀ ਮੰਡਲ 'ਚ ਬਦਲਾਅ ਦੇਖਣ ਨੂੰ ਮਿਲਿਆ। ਮੰਤਰੀ ਮੰਡਲ ਦੇ ਵਿੱਚ 4 ਮੰਤਰੀਆਂ ਨੂੰ ਅਸਤੀਫਾ ਮੰਗ ਲਿਆ ਗਿਆ ਉਹਨਾਂ ਤੋਂ, ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ ਤੇ 5 ਨਵੇਂ ਮੰਤਰੀਆਂ ਨੂੰ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਗਿਆ। ਤੇ ਉਸ ਤੋਂ ਬਾਅਦ ਡਾਇਰੈਕਟਰ ਕਮਿਊਨੀਕੇਸ਼ਨ ਨੂੰ ਵੀ ਬੀਤੇ ਦਿਨੀ, ਜੋ ਕਿ ਸੀਐਮ ਦੇ ਕਾਫੀ ਕਰੀਬੀ ਮੰਨੇ ਜਾਂਦੇ ਸੀ, ਨਵਨੀਤ ਵਧਵਾ ਨੂੰ ਵੀ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ। ਸਰਕਾਰੀ ਗੱਡੀ ਖੋਹ ਲਈ ਗਈ ਤੇ ਨਾਲ ਹੀ ਸਰਕਾਰੀ ਕੋਠੀ ਵੀ ਖਾਲੀ ਕਰਨ ਦੇ ਹੁਕਮ ਜਾਰੀ ਕੀਤੇ ਗਏ। ਜਦੋਂ ਨਵਨੀਤ ਵਧਵਾ ਨੂੰ ਕੋਠੀ ਖਾਲੀ ਕਰਨ ਦੇ ਹੁਕਮ ਆਏ ਤੇ ਉਹਨਾਂ ਤੋਂ ਅਸਤੀਫੇ ਦੀ ਮੰਗ ਕੀਤੀ ਤੇ ਕਿਹਾ ਜਾ ਰਿਹਾ ਸੀ ਕਿ ਇਹ ਹੁਕਮ ਵੀ ਦਿੱਲੀ ਤੋਂ ਆਏ ਨੇ, ਹਾਈ ਕਮਾਨ ਨੇ ਦਿੱਤੇ ਨੇ। ਦੱਸ ਦਈਏ ਕਿ ਪਿਛਲੇ ਦਿਨੀ ਇਹ ਚਰਚਾ ਛਿੜੀ ਸੀ ਕਿ ਜਿਹੜੀ ਹਾਈ ਕਮਾਨ ਹੈ ਉਹ aamaadmiparty Punjab ਤੋਂ ਖੁਸ਼ ਨਹੀਂ ਹੈ, ਨਾਰਾਜ਼ ਚੱਲ ਰਹੀ ਹੈ। ਕਿਉਂ? ਕਿਉਂਕਿ ਹਾਈ ਕਮਾਨ ਦਾ ਇਹ ਕਹਿਣਾ ਹੈ ਕਿ ਕੁਝ ਸਰਕਾਰ, ਕੁਝ ਅਫਸਰਾਂ ਦੇ ਕਰੀਬੀ ਜਿਹੜੇ ਨੇ, ਕੁਝ ਮੰਤਰੀਆਂ ਦੇ ਕਰੀਬੀ ਨੇ, ਉਹ ਪੰਜਾਬ ਸਰਕਾਰ ਦਾ ਅਕਸ ਖਰਾਬ ਕਰ ਰਹੇ ਨੇ, ਜੋ ਕਿ ਬਿਲਕੁਲ ਵੀ ਹਾਈ ਕਮਾਨ ਬਰਦਾਸ਼ਤ ਨਹੀਂ ਕਰੇਗੀ। ਜਿਸ ਤੋਂ ਬਾਅਦ ਹੁਣ ਇਹ ਚਰਚਾ ਛਿੜ ਗਈ ਹੈ ਕਿ kejriwal ਦੇ ਜਿਹੜੇ PA ਵਿਭਵ ਕੁਮਾਰ ਨੇ, ਜਿਹੜੇ ਜੇਲ੍ਹ ਵੀ ਗਏ ਸਨ, ਜਿਨ੍ਹਾਂ ਤੇ ਸਵਾਤੀ ਮਾਲੀਵਾਲ ਤੇ ਹਮਲਾ ਕਰਨ ਦਾ ਦੋਸ਼ ਵੀ ਲੱਗੇ ਸਨ, ਉਹ ਹੁਣ ਪੰਜਾਬ ਦੇ ਵਿੱਚ ਆਉਣਗੇ, ਸੀਐਮਓ ਨੂੰ ਸਾਂਭਣਗੇ। ਤੇ ਕੀ ਹੁਣ ਇੱਥੇ ਨਜ਼ਰ ਆ ਰਿਹਾ ਕਿ ਪੰਜਾਬ ਦੇ ਵਿੱਚ ਹੁਣ ਸਿੱਧੇ ਤੌਰ ਤੇ ਹਾਈ ਕਮਾਨ ਦਾ ਜਿਹੜਾ ਕਿ ਉਹ ਦਖਲ ਹੋਵੇਗਾ ਪੰਜਾਬ ਸਰਕਾਰ ਤੇ? ਲੱਗ ਰਿਹਾ ਹੈ ਕਿ ਹੁਣ ਹਾਈ ਕਮਾਨ ਜਿਹੜੀ ਹੈ, ਦਿੱਲੀ ਸਰਕਾਰ ਜਿਹੜੀ ਹੈ, ਉਹ ਭਾਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਪਰ ਕੀ ਸੱਚਾਈ ਹੈ ਕਿ ਉਹਨਾਂ ਨੂੰ ਵਿਭਵ ਕੁਮਾਰ ਜਿਹੜੇ ਨੇ ਪੰਜਾਬ ਦੇ ਵਿੱਚ ਆ ਰਹੇ ਨੇ ਜਾਂ ਨਹੀਂ ਆ ਰਹੇ, ਉਦੋਂ ਹੀ ਸਪਸ਼ਟ ਹੋਵੇਗਾ ਜਦੋਂ ਕੋਈ ਨੋਟੀਫਿਕੇਸ਼ਨ ਜਾਰੀ ਹੋਵੇਗਾ।